ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORDS YouTube ਅਤੇ Facebook channel ਤੇ ਤੁਹਾਡਾ ਸਵਾਗਤ। ਬੈਠੇ ਹਾਂ ਜੀ ਭੁੱਚੋ ਮੰਡੀ ਸ਼ਹਿਰ ਦੇ ਵਿੱਚ, ਜਿੱਥੇ ਨਿਊ ਡਰਾਮਾਟਿਕ ਕਲੱਬ ਭੁੱਚੋ ਮੰਡੀ ਦੇ ਮੈਂਬਰਸ ਮੇਰੇ ਨਾਲ ਨੇ। ਪਿਛਲੇ ਲੰਮੇ ਸਮੇਂ ਤੋਂ ਦੁਸਹਿਰੇ ਦੀ ਪਰੰਪਰਾ ਹੈ ਜਿਹੜੀ ਉਹ ਨਿਭਾ ਰਹੇ ਨੇ। ਮੇਰੇ ਨਾਲ ਸੁਮਨ ਕੁਮਾਰ ਬੱਲੀ ਜੀ, ਸੁਰਿੰਦਰਪਾਲ ਕਾਕੂ ਜੀ, ਰਵਿੰਦਰ ਨਾਗਪਾਲ ਜੀ। ਅਹ ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ।
ਜੈ ਸ਼੍ਰੀ ਰਾਮ
ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ।
ਅਹ ਸੁਰਿੰਦਰ ਕਾਕੂ ਜੀ, ਅਹ dussehra ਮਨਾ ਰਹੇ ਹੋ, ਬੜੇ ਧੂਮ-ਧਾਮ ਨਾਲ dussehra ਮਨਾ ਰਹੇ ਹੋ।
ਜੀ। ਹਾਂਜੀ ਹਾਂਜੀ,
ਅਹ ਨਿਊ ਡਰਾਮਾਟਿਕ ਕਲੱਬ ਵੱਲੋਂ ਇਹ dussehra ਜਿਹੜਾ ਕਦੋਂ ਤੋਂ ਸ਼ੁਰੂ ਕੀਤਾ ਗਿਆ ਸੀ?
ਬਹੁਤ ਕਾਫੀ ਲੰਮੇ ਸਮੇਂ ਤੋਂ ਕਰ ਰਹੇ ਹਾਂ ਜੀ ਅਸੀਂ। ਪਹਿਲਾਂ ਤਾਂ ਜੀ ਅਸੀਂ ਰਾਮਲੀਲਾ ਵੀ ਕਰਦੇ ਸੀ, ਅਸੀਂ ਖੁਦ ਹੀ ਕਰਦੇ ਸੀ ਰਾਮਲੀਲਾ ਵੀ, ਅਸੀਂ ਕਲਾਕਾਰੀ ਵੀ ਖੁਦ ਕਰਦੇ ਸੀ, ਸਾਰਾ ਕੁਝ ਸਟੇਜ ਵੀ ਬਣਾਉਂਦੇ, dussehra ਵੀ ਅਸੀਂ ਖੁਦ ਹੀ ਬਣਾਉਂਦੇ ਸੀਗੇ, ਖੁਦ ਹੀ ਅਸੀਂ ਬੁੱਤ ਬਣਾਉਂਦੇ ਸੀਗੇ ਜੀ, ਸਾਰੀ ਮਿਹਨਤ ਕਰਦੇ ਸੀ।
ਜੀ। ਜੀ।
ਹੁਣ ਸਾਡੀ ਉਮਰ ਦੇ ਲਿਹਾਜ਼ ਨਾਲ
ਜੀ
ਸਾਨੂੰ ਥੋੜ੍ਹੇ ਜਿਹੇ ਕੁਛ ਕਲਾਕਾਰ ਬਾਜ਼ਾਰ 'ਚੋਂ ਮੁੱਲ ਵੀ ਲੈਣੇ ਪੈਂਦੇ ਜੀ, ਬੁੱਤ ਬਣਾਉਣ ਵਾਲੇ ਕਾਰੀਗਰ।
ਜੀ ਅਹ ਸ- ਅਹ ਕਾਕੂ ਜੀ, ਗੱਲ ਕਰੀਏ ਜਦੋਂ ਫਸਟ ਟਾਈਮ ਰਾਮਲੀਲਾ ਦੇ ਸਟੇਜ ਤੇ ਸੁਰਿੰਦਰਪਾਲ ਕਾਕੂ ਖੜੇ ਆ, ਇਦੋਂ ਪਹਿਲਾਂ ਵੀ ਕੋਈ ਸਕੂਲ ਦੀਆਂ ਸਟੇਜਾਂ ਤੇ ਅਹ, ਕਲਾਕਾਰੀ ਦਿਖਾਈ?
ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ। ਮੈਂ ਪਹਿਲਾਂ ਜਾਗਰਣ ਕਰਦਾ ਸੀ, ਹੁਣ ਵੀ ਕਰ ਰਿਹਾ।
ਜੀ।
ਜਾਗਰਣ ਦੇ ਵਿੱਚ ਸਾਡਾ ਬਹੁਤ ਜ਼ਿਆਦਾ ਵਧੀਆ ਸੀਗਾ, ਅਸੀਂ ਗਾਉਂਦੇ ਸੀਗੇ ਅਤੇ ਸਟੇਜ 'ਤੇ ਵੀ ਉਵੇਂ ਇੱਕ ਅਸੀਂ ਗਾਉਣ ਵੈਸੇ।
ਜੀ। ਅਹ ਰਾਮਲੀਲਾ ਦੀ ਜੇ ਗੱਲ ਕਰੀਏ, ਰਾਮਲੀਲਾ ਲਈ ਇੱਕ ਸਪੈਸ਼ਲ ਤਿਆਰੀ ਕਰਨੀ ਪੈਂਦੀ ਹੈ, ਡਰੈਸਾਂ ਦੀ ਤਿਆਰੀ ਕਰਨੀ ਪੈਂਦੀ ਹੈ, ਡਾਇਲੋਗ ਵਗੈਰਾ
ਹਾਂਜੀ, ਕਰਨੀ ਪੈਂਦੀ।
ਦੋ ਮਹੀਨੇ ਪਹਿਲਾਂ ਰਿਹਰਸਲ ਕਰ।
ਤੇ ਜਿਹੜੇ ਪਾਤਰ ਹੈ ਉਹਨਾਂ ਨੂੰ ਉਸੇ ਤਰ੍ਹਾਂ ਹੀ ਪੇਸ਼ ਕਰਨਾ ਹੁੰਦਾ ਹੈ।
ਹਾਂਜੀ ਹਾਂਜੀ, ਉਹਦਾ ਅਤੇ ਦ ਜਿਹੜਾ ਜਾਗਰਣ ਹੁੰਦੇ ਆ ਜੀ ਅਤੇ ਰਾਮਲੀਲਾ ਹੈ, ਜ਼ਮੀਨ ਅਸਮਾਨ ਦਾ ਵੱਟ ਆ ਜੀ ਆਪਸ ਮੇਂ।
ਜੀ। ਜੀ।
ਦੁਸਹਿਰੇ ਜੋ ਰਾਮਲੀਲਾ ਹੈ, ਰਾਮਲੀਲਾ 'ਚ ਜੋ ਪਾਤਰ ਹੈ, ਫਰਜ਼ ਕਰੋ ਮੈਂ ਮੇਘਨਾਥ ਦਾ ਰੋਲ ਕਰ ਰਿਹਾ ਜਾਂ ਮੈਂ ਸ਼ਰਬਨ ਦਾ ਰੋਲ ਕਰ ਰਿਹਾ, ਤਾਂ ਮੈਨੂੰ ਜਦੋਂ ਮੈਂ ਸ਼ਰਬਨ ਦਾ ਰੋਲ ਕਰ ਰਿਹਾ ਤਾਂ ਮੈਨੂੰ ਆਪਣੇ ਆਪ ਉਹੋ ਜਿਹਾ ਕੁਛ ਢਾਲਣਾ ਪੈਂਦਾ ਸੀ ਵੀ ਜਾਣੀ ਕਿ ਉਹ ਵਾਰਦਾਤ ਮੇਰੇ ਨਾਲ ਹੀ ਹੋਈ ਹੈ।
ਜੀ। ਜੀ।
ਜਿਵੇਂ ਤੀਰ ਦਸ਼ਰਥ ਜੀ ਮੇਰੇ ਤੀਰ ਲਗਾ ਰਹੇ ਨੇ, ਤਾਂ ਜਦੋਂ ਤੀਰ ਮੇਰੇ ਵੱਜਦਾ ਤਾਂ ਮੈਨੂੰ ਸੱਚੀ ਮੁੱਚੀ ਆਪਣੇ ਆਪ ਨੂੰ ਉਵੇਂ ਇੱਕ ਢਾਲਣਾ ਪੈਂਦਾ ਸੀ, ਹਾਂ ਵੀ ਮੇਰੇ ਸੱਚੀ ਹੀ ਤੀਰ ਵੱਜਾ ਹੋਇਆ ਅਤੇ ਸੱਚੀ ਹੀ ਮੈਂ ਮਰਨ ਕਰਾ ਰਿਹਾ, ਮੇਰੇ ਮਾਤਾ ਪਿਤਾ ਪਿੱਛੇ ਪਿਆਸੇ ਬੈਠੇ ਨੇ ਪਾਣੀ ਕਿੰਨਿਓ।
ਜੀ। ਮਹਿਸੂਸ ਹੁੰਦਾ ਸੀ ਕਿ ਇਸ ਟਾਈਮ ਤੇ। ਬਿਲਕੁਲ
ਤਾਂ ਇਹੋ ਜਿਹੀਆਂ ਭਾਵਨਾਵਾਂ ਮੈਨੂੰ ਆਪਣੇ ਅੰਦਰ ਢਾਲਣੀਆਂ ਪੈਂਦੀਆਂ ਸੀ।
ਬਿਲਕੁਲ ਬਿਲਕੁਲ।
ਇਹੀ ਕਲਾਕਾਰੀ ਹੈ ਬਸ।
ਅਹ ਤੁਹਾਡੇ ਨਾਲ ਜਿਹੜੇ ਹੋਰ ਕਲਾਕਾਰ ਸੀ ਉਹ ਵੀ ਅਹ ਭੁੱਚੋ ਮੰਡੀ ਦੇ ਤੁਹਾਡੇ ਯਾਰ ਦੋਸਤ ਸੀ?
ਹਾਂਜੀ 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 ਹਾਂਜੀ
ਬੜੀ ਇਹ ਜਾਣੀ ਕਿ ਇੱਕ ਟਿਊਨਿੰਗ ਮਿਲਦੀ ਸੀ ਉਸ ਸਮੇਂ।
ਹਾਂਜੀ, ਇੱਕ ਇੱਕ ਫਰੈਂਡਸ਼ਿਪ, ਇੱਕ ਪਰਿਵਾਰ ਸੀ ਸਾਡਾ ਇੱਕ ਬਹੁਤ
ਪਰਿਵਾਰਕ ਮਾਹੌਲ।
ਜੀ।
ਵੱਡਾ, ਸਾਰਾ ਸਾਰੇ ਕਲੱਬ ਦਾ ਸਾਡਾ ਇੱਕ ਪਰਿਵਾਰ ਸੀ, ਆਪਸ ਵਿੱਚ ਨਿੱਜੀ ਵੀ ਮਿਲਦੇ ਜੁਲਦੇ ਰਹਿੰਦੇ ਸੀਗੇ।
ਜੀ।
ਬਹੁਤ ਵਧੀਆ ਸਾਡੀ ਫਰੈਂਡਸ਼ਿਪ ਕਲੱਬ ਸੀਗਾ ਇੱਕ ਤਰ੍ਹਾਂ ਦਾ।
ਬਿਲਕੁਲ।
ਸਾਰੇ ਬੜੇ ਸ਼ੌਂਕ ਨਾਲ ਇਹ ਕਲਾਕਾਰੀ ਦਿਖਾਉਂਦੇ ਸੀ
ਭੁੱਚੋ ਮੰਡੀ ਇਹ ਕਾਫੀ ਪਿੰਡਾਂ ਦੇ ਇਹ ਵਿਚਾਲੇ ਹੈ।
ਜੀ।
ਉਸ ਟਾਈਮ ਦੀ ਰਾਮਲੀਲਾ ਦੇ ਵਿੱਚ ਜੇ ਗੱਲ ਕਰਾਂ ਤਾਂ ਇਕੱਲੇ ਭੁੱਚੋ ਮੰਡੀ ਦੇ ਲੋਕ ਦੇਖਣ ਆਉਂਦੇ ਸੀ ਕਿ ਪਿੰਡਾਂ ਦੇ ਲੋਕ ਵੀ ਆਉਂਦੇ?
ਨਹੀਂ, ਬਾਹਰੋਂ ਵੀ।
ਬਾਹਰੋਂ ਵੀ ਆਉਂਦੇ ਸੀਗੇ ਜੀ, ਪਿੰਡਾਂ ਦੇ ਲੋਕ ਵੀ ਆਉਂਦੇ ਸੀਗੇ, ਜ਼ਿਮੀਂਦਾਰ ਭਾਈਚਾਰਾ ਬਹੁਤ ਸ਼ਰਧਾ ਨਾਲ ਆਉਂਦੇ ਸੀ, ਬਹੁਤ ਟਰੈਕਟਰ ਭਰ ਭਰ ਕੇ ਆਉਂਦੇ ਸੀ ਜੀ।
ਜ਼ਿਮੀਂਦਾਰ ਭਾਈਚਾਰਾ ਪਿੰਡ। ਮੇਰੀ ਸੁਰਤ ਦੇ ਵਿੱਚ
ਹਾਂਜੀ
ਨਰਮੇ ਦੀ ਕਾਸ਼ਤ ਬਹੁਤ ਜ਼ਿਆਦਾ ਹੁੰਦੀ ਸੀ ਤੇ ਮੰਡੀਆਂ ਦੇ ਵਿੱਚ ਨਰਮਾ ਲੈ ਕੇ ਜ਼ਿਮੀਂਦਾਰ ਆਉਂਦੇ ਹੁੰਦੇ ਸੀ ਤੇ ਰਾਮਲੀਲਾ ਗਰਾਊਂਡ ਦੇ ਵਿੱਚ ਨਰਮੇ ਦੀਆਂ ਢੇਰੀਆਂ ਵੀ ਲੱਗੀਆਂ ਹੁੰਦੀਆਂ ਸੀ ਤੇ ਉੱਥੇ ਮੌਸਮ ਦੀ ਗੱਲ ਕਰਾਂ ਜੇ ਤਾਂ ਬਹੁਤ ਫਰਕ ਪੈ ਗਿਆ।
ਹਾਂਜੀ ਹਾਂਜੀ ਸੀ। ਹਾਂਜੀ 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 ਹਾਂਜੀ
ਦੁਸਹਿਰੇ ਵੇਲੇ ਕਾਫੀ ਠੰਡ ਹੁੰਦੀ ਸੀ।
ਹਾਂਜੀ
ਠੰਡ ਹੁੰਦੀ ਸੀ।
ਸੁਮਨ ਜੀ, ਤੁਸੀਂ ਹੰਢਾਇਆ ਸਮਾਂ ਉਹ ਦੇਖਿਆ ਹਨਾ, ਤੇ ਰਜਾਈਆਂ ਲੈ ਕੇ ਜ਼ਿਮੀਂਦਾਰ ਬੈਠੇ ਹੁੰਦੇ ਸੀਗੇ ਉੱਥੇ ਨਰਮੇ ਦੀਆਂ ਢੇਰ।
ਹਾਂਜੀ
ਰਾਮਲੀਲਾ ਵੇਲੇ ਵੀ ਠੰਡ ਹੁੰਦੀ ਸੀ।
ਹਾਂ, ਤੇ ਪਰ ਮੌਸਮ ਬਦਲਦਾ ਰਿਹਾ, ਰੁੱਤਾਂ ਬਦਲਦੀਆਂ ਰਹੀਆਂ, ਦੌਰ ਬਦਲਦੇ ਰਹੇ।
ਹਾਂਜੀ ਹਾਂਜੀ
ਨਿਊ ਡਰਾਮਾਟਿਕ ਕਲੱਬ ਵੱਲੋਂ ਜਦੋਂ dussehra ਸ਼ੁਰੂ ਹੋਇਆ ਤਾਂ ਪੁਤਲੇ ਖੁਦ ਬਣਾਏ ਜਾਂਦੇ ਸੀ ਹਨਾ?
ਹਾਂਜੀ ਹਾਂਜੀ ਸਾਰੇ ਹੀ ਕਲੱਬ ਦੇ ਮੈਂਬਰ ਮਿਹਨਤ ਕਰਦੇ ਸੀਗੇ, ਇਕੱਲਾ ਇਕੱਲਾ ਬੰਦਾ, ਸਾਰੇ ਰਲ ਕੇ ਬਣਾਉਂਦੇ ਸੀਗੇ।
ਖੁਦ।
ਕਿੰਨੇ ਕੁ ਦਿਨ ਲੱਗਦੇ ਸੀ ਉਸ ਤੇ?
ਦਸ ਬਾਰਾਂ ਦਿਨ, ਪੰਦਰਾਂ ਦਿਨ ਲੱਗ ਜਾਂਦੇ ਸੀ, ਤਕਰੀਬਨ ਪੰਦਰਾਂ ਦਿਨ ਲੱਗ ਜਾਂਦੇ ਸੀਗੇ ਸਾਨੂੰ।
ਉਹ ਮਾਹੌਲ ਮੇਰਾ ਖਿਆਲ ਬੜਾ ਵਧੀਆ ਸੀ।
ਬਹੁਤ ਹੀ ਵਧੀਆ ਸੀ, ਬੜੇ ਸ਼ੌਕ ਨਾਲ ਸਾਰੇ ਬੰਦੇ ਛੱਡ ਕੇ ਕਰਦੇ ਸੀ।
ਆਪਦੇ ਕੰਮਕਾਰ ਛੱਡ ਕੇ ਛੱਡ ਕੇ ਕਰਦੇ ਸੀ।
ਛੱਡ ਕੇ।
ਹਾਂਜੀ ਹਾਂਜੀ
ਜਿਹੜਾ ਮਟੀਰੀਅਲ ਹੁੰਦਾ ਸੀਗਾ ਜਿਹੜੇ ਪੁਤਲੇ ਬਣਾਉਣ ਵਾਲੀ, ਤੇ ਉਹ ਕਿੱਥੋਂ ਮਿਲਦਾ ਸੀ ਜਾਂ ਉਹ ਕਿਵੇਂ ਉਹਨੂੰ ਤਿਆਰ ਕੀਤਾ ਜਾਂਦਾ ਸੀ?
ਹਾਂਜੀ ਜੀ, ਉਹ ਜੀ ਕੁਛ ਤਾਂ ਅਸੀਂ ਮੁੱਲ ਵੀ ਲਿਆਉਂਦੇ ਸੀ, ਕੁਛ ਸਾਨੂੰ ਦਾਨ 'ਚ ਵੀ ਮਿਲ ਜਾਂਦਾ ਸੀ। ਲੋਕ ਕਹਿੰਦੇ ਸੀ ਵੀ ਜੇ ਕੋਈ ਬਾਂਸ ਲੱਗਣਾ ਹੈਗਾ ਉਹਦੇ 'ਤੇ, ਲੋਕ ਕਹਿੰਦੇ ਸੀ ਦੁਕਾਨਾਂ ਵਾਲੇ ਵੀ ਭਾਈ ਤੈਨੂੰ ਜਿੰਨਾ ਕੁ ਬਾਂਸ ਲੱਗਦਾ ਆਪ ਥੋੜ੍ਹਾ ਮੋਟਾ ਸਾਡੇ ਤੋਂ ਲੈ ਜਾ। ਕੋਈ ਚੀਜ਼ ਜਿਹੜੀ ਮੁੱਲ ਲਿਆਉਣ ਵਾਲੀ ਹੁੰਦੀ ਸੀ ਬਾਜ਼ਾਰ 'ਚੋਂ ਅਸੀਂ ਮੁੱਲ ਵੀ ਲਿਆਉਂਦੇ ਸੀ ਅਸੀਂ।
ਪੱਲੜ ਲੱਗਦੇ ਸੀ।
ਬਿਲਕੁਲ।
ਐਂ।
ਉਸ ਸਮੇਂ ਯਾਨੀ ਕਿ ਇਹ ਚੀਜ਼ ਨੂੰ ਬਣਾਉਣ ਦੇ ਵਿੱਚ ਕੋਈ ਔਖਾਈ ਨਹੀਂ ਸੀਗੀ ਤੇ ਵਧੀਆ ਢੰਗ ਨਾਲ ਤੁਸੀਂ ਆਪਦੇ ਟਾਈਮ ਦੇ ਵਿੱਚ ਹੀ ਬਣਾ ਲੈਂਦੇ ਸੀ।
ਹਾਂ, ਨਹੀਂ ਔਖਿਆਈ ਸੀ। ਹਾਂਜੀ ਹਾਂਜੀ ਹਾਂਜੀ।
ਕਿਹੜੇ ਕਿਹੜੇ ਕਲਾਕਾਰ ਸੀ ਜਿਹੜੇ ਇਸ ਪੁਤਲੇ ਬਣਾਉਣ ਦੇ ਵਿੱਚ ਜਿਨ੍ਹਾਂ ਦਾ ਵੱਡਾ ਯੋਗਦਾਨ ਰਿਹਾ?
ਕੁੱਕੜ।
ਆਪਣਾ ਬਲੌਰ ਖਾਂ ਭੱਟੀ ਜੀ ਮੇਨ ਸੀਗੇ ਸਾਡੇ ਜੀ, ਜ਼ਿਆਦਾਤਰ
ਜੀ।
ਕੁੱਕੜ ਕਹਿੰਦੇ ਜਿਨ੍ਹਾਂ ਨੂੰ।
ਉਹੀ ਜ਼ਿਆਦਾ, ਜਿਨ੍ਹਾਂ ਨੂੰ ਅਸੀਂ ਕੁੱਕੜ ਕਹਿੰਦੇ ਆ। ਅੱਜ ਕੱਲ੍ਹ ਹੁਣ ਸਾਡੇ ਵਿਚਕਾਰ ਨਹੀਂ ਰਹੇ ਜੀ, ਉਹ ਚਲੇ ਗਏ ਜੀ ਪਰਮਾਤਮਾ ਦੇ ਚਰਨਾਂ 'ਚ।
ਨਹੀਂ ਰਹੇ। ਬਿਲਕੁਲ। ਜੀ।
ਮੁਸਲਮਾਨ ਕੌਮ ਸੀ ਨਾਲੇ।
ਅਤੇ ਉਹ ਜ਼ਿਆਦਾ ਹੀ ਸਾਡੇ ਨਾਲ, ਉਹੀ ਸਾਨੂੰ ਸੇਧ ਦਿੰਦੇ ਸੀ ਵੀ ਇੱਦਾਂ ਬਣਾਉਣਾ, ਇੱਦਾਂ ਕਰਨਾ। ਉਹ ਸਾਡੇ ਦੇ ਪੂਰੇ ਕਾਰੀਗਰ ਸੀ।
ਬਲੌਰ ਖਾਂ ਭੱਟੀ ਜਿਹਨੂੰ ਪਿਆਰ ਨਾਲ ਕੁੱਕੜ ਕਹਿੰਦੇ ਸੀ, ਤੇ ਉਹਨਾਂ ਨੇ ਬਹੁਤ ਲੰਮਾ ਸਮਾਂ ਇਸ ਕਲੱਬ ਨਾਲ ਜੁੜ ਕੇ ਸੇਵਾ ਕੀਤੀ ਹੈ ਨਾ।
ਹਾਂਜੀ, ਕੁੱਕੜ ਕਹਿੰਦੇ, ਹਾਂਜੀ ਹਾਂਜੀ। ਸਾਡੇ ਨਾਲ ਬਹੁਤ ਜੁੜੇ ਜੁੜੇ ਹਾਂਜੀ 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 ਹਾਂ, ਇੱਕ ਵਿਜੇ ਕੁਮਾਰ ਚੋਪ ਵਿਜੇ ਚੋਪੜਾ ਜੀ, ਉਹ ਵੀ ਸਾਡੇ ਨਹੀਂ ਰਹੇ ਜੀ, ਪ੍ਰਭੂ ਦੇ ਚਰਨਾਂ 'ਚ ਚਲੇ ਗਏ।
ਆ ਚੋਪੜਾ ਜੀ। ਹੂੰ ਜੀ।
ਉਹ ਵੀ ਸਾਡੇ ਨਾਲ ਬਹੁਤ ਇਸ ਕੰਮ ਦੇ ਵਿੱਚ ਜੁੜੇ ਹੋਏ ਸੀ।
ਇਹ dussehra ਆ ਰਿਹਾ, ਪਰੰਪਰਾ ਜੋ ਹੈ ਉਵੇਂ ਚੱਲ ਰਹੀ ਹੈ ਹਨਾ ਜੀ।
ਹਾਂਜੀ
ਨਾਲ ਨਾਲ ਡਿਊ ਨਿਊ ਡਰਾਮਾਟਿਕ ਕਲੱਬ ਹੈ ਜਿਹੜੀ, ਇਹ ਹੋਰ ਕੀ ਕੀ ਕੰਮਾਂ ਨੂੰ ਪਹਿਲ ਦੇ ਰਹੀ ਹੈ ਸਮਾਜ ਦੇ ਵਿੱਚ?
ਜੀ। ਅਸੀਂ ਧਾਰਮਿਕ ਕੰਮਾਂ ਨੂੰ ਹੀ ਪਹਿਲ ਦਿੰਦੇ ਹਾਂ ਜੀ।
ਫਿਲਹਾਲ ਤਾਂ ਅਸੀਂ
ਜੀ।
ਜ਼ਿਆਦਾਤਰ ਤਾਂ ਸਾਡਾ ਫੋਕਸ ਇਕੱਲਾ ਦੁਸਹਿਰੇ 'ਤੇ ਹੀ ਹੈ ਜੀ ਅੱਜ ਦੀ ਘੜੀ।
ਦੁਸਹਿਰੇ ਤੇ ਸਾਰੇ ਸਾਲ ਦੀ।
ਅਸੀਂ ਕੋਸ਼ਿਸ਼ ਕਰ ਰਹੇ ਹਾਂ
ਜੀ।
ਮੂਹਰਲੇ ਸਮੇਂ ਦੇ ਵਿੱਚ ਵੀ ਹੋ ਸਕਦਾ ਹੋਇਆ ਤਾਂ ਅਸੀਂ ਵੀ ਰਾਮਲੀਲਾ ਵੀ ਸਾਡੇ ਤੋਂ ਵੀ ਹੋ ਜਾਵੇ, ਸ਼ੁਰੂ ਕਰੀਏ ਅਸੀਂ ਦੁਬਾਰੇ ਤੋਂ, ਪਰ ਲੇਕਿਨ ਕੋਸ਼ਿਸ਼ ਹੈ ਜੀ ਸਾਡੀ।
ਕੋਸ਼ਿਸ਼ ਹੈ, ਕਿਉਂਕਿ ਪਹਿਲਾ ਸਮਾਂ ਮੇਰੇ ਹਿਸਾਬ ਨਾਲ ਜਿਹੜੇ ਤੁਸੀਂ ਸਾਰੇ ਦੋਸਤ ਮਿੱਤਰ ਕਲਾਕਾਰ ਸੀਗੇ, ਉਮਰ ਦੇ ਤਕਾਜ਼ੇ ਨਾਲ ਹਾਲਾਤਾਂ ਦੇ ਤਕਾਜ਼ੇ ਨਾਲ ਉਹ ਚੀਜ਼ਾਂ ਦਾ ਫਰਕ ਪੈ ਗਿਆ।
ਹਾਂਜੀ ਹਾਂਜੀ ਫਰਕ ਪੈ ਗਿਆ
ਮੇਰੇ ਖਿਆਲ 'ਚ ਸੁਰਿੰਦਰਪਾਲ ਜੀ, ਜਿਹੜੇ ਅੱਜ ਕੱਲ੍ਹ ਮੰਨ ਲਓ ਤੁਸੀਂ ਪੇਡ ਕਲਾਕਾਰ ਲਿਆਉਂਦੇ ਹੋ, ਉਹਨਾਂ ਪ੍ਰਤੀ ਜਿਹੜੀ ਹੈਗੇ ਉਹਨਾਂ ਦੀ ਸ਼ਰਧਾ ਕਹਿ ਸਕਦੇ ਹਾਂ ਜਾਂ ਦਰਸ਼ਕਾਂ ਦੀ ਉਹਨਾਂ ਪ੍ਰਤੀ ਖਿੱਚ ਹੈ, ਉਹ ਬਹੁਤ ਘੱਟ ਹੁੰਦੀ ਹੈ।
ਜੀ, ਘੱਟ ਹੁੰਦੀ ਹੈ।
ਪਰ ਜਦੋਂ ਸਟੇਜ ਤੇ ਸੁਮਨ ਕੁਮਾਰ ਬੱਲੀ ਆਉਂਦੇ ਸੀਗੇ ਤਾਂ ਤਾੜੀਆਂ ਆਪਣੇ ਆਪ ਵੱਜਦੀਆਂ ਸੀ,
ਹਾਂਜੀ ਹਾਂਜੀ, ਲੋਕ ਆਪਣੇ ਆਪ ਹੀ ਤਾੜੀਆਂ ਮਾਰਨ ਲੱਗ ਜਾਂਦੇ ਸੀ।
ਬਿਲਕੁਲ
ਉਹ ਸੀ ਜੀ, ਇੱਕ ਤਾਂ ਸਾਡੀ ਕਲਾਕਾਰੀ ਸੀ, ਸੁਮਨ ਕੁਮਾਰ ਬੱਲੀ ਜੀ ਪੜ੍ਹੇ ਲਿਖੇ ਹੈ, ਮੈਂ ਵੀ ਪੜ੍ਹਿਆ ਲਿਖਿਆ ਜੀ।
ਜੀ। ਜੀ।
ਅਸੀਂ ਆਪਣਾ ਜਿਹੜਾ ਜੋ ਕਿ ਸਾਡਾ ਰੋਲ ਹੁੰਦਾ ਸੀਗਾ, ਜਦੋਂ ਇਹ ਸੁਮਨ ਕੁਮਾਰ ਜੀ ਬਹੁਤ ਹੀ ਦਿਲੋਂ ਰਾਵਣ ਦਾ ਰੋਲ ਕਰਦੇ ਰਹੇ, ਰਾਵਣ ਦਾ ਰੋਲ ਜੋ ਕਰਦੇ ਸੀ, ਪਾਰਟ ਕਰਦੇ ਸੀ, ਇਹਨਾਂ ਦੇ ਜ਼ਬਾਨੀ ਯਾਦ ਹੁੰਦਾ ਸੀ ਹਰ ਇੱਕ ਹਰ ਇੱਕ ਕੱਲਾ ਕੱਲਾ ਲਫ਼ਜ਼।
ਜੀ, ਬਿਲਕੁਲ। ਹੂੰ ਬਿਲਕੁਲ।
ਉਵੇਂ ਇੱਕ ਸਾਡੇ ਵੀ ਸਾਰੇ ਕਲਾਕਾਰਾਂ ਦੀ ਤਕਰੀਬਨ ਜਾਣੀ ਯਾਦ ਹੀ ਹੁੰਦਾ ਸੀ। ਉਸ ਗੱਲ ਨੂੰ ਲੈ ਕੇ ਅਸੀਂ ਰੋਲ ਬਹੁਤ ਹੀ ਵਧੀਆ ਅਤੇ ਸ਼ੌਂਕ ਨਾਲ ਕਰਦੇ ਸੀ।
ਬਿਲਕੁਲ।
ਫਿਰ ਅਸੀਂ ਉਹਦੇ ਵਿੱਚ ਇੱਕ ਸਕਿੱਟ ਕਰਦੇ ਲੋਕਾਂ ਨੂੰ ਹਸਾਉਣ ਵਾਸਤੇ।
ਹਾਂ, ਹਸਾਉਣਾ
ਅੱਛਾ, ਲੋਕ ਸਾਨੂੰ ਬਾਈ ਫੇਸ ਵੀ ਉਂਝ ਆਵਾਜ਼ ਤੋਂ ਵੀ ਪਹਿਚਾਣਨ ਲੱਗੇ। ਜਦੋਂ ਅਸੀਂ ਸਟੇਜ 'ਤੇ ਆਉਂਦੇ ਕੋਈ ਸਕਿੱਟ ਕਰਨ ਵਾਸਤੇ, ਲੋਕ ਜਾਣੀ ਬਹੁਤ ਜ਼ਿਆਦਾ ਖੁਸ਼ ਹੁੰਦੇ।
ਜੀ, ਖੁਸ਼ ਹੁੰਦੇ, ਤਾੜੀਆਂ ਪੈਂਦੀਆਂ,
ਉਨ ਹਾਂਜੀ, ਉਹਨਾਂ ਗੱਲਾਂ ਨੂੰ ਸਾਨੂੰ ਦੇਖ ਕੇ ਹੀ ਇਕੱਠ ਹੁੰਦਾ ਸੀ ਵੀ ਇਹ ਆਉਣਗੇ।
ਹੌਸਲਾ ਪੈਂਦਾ ਸੀ ਉਹਦਾ, ਇੰਨਾ ਹੌਸਲਾ ਵੱਧਦਾ ਸੀ ਕਿ ਅਗਲੀ ਵਾਰ ਨੂੰ ਹੋਰ ਵਧੀਆ ਕਰਨ ਦੀ ਕੋਸ਼ਿਸ਼ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ, ਵਧੀਆ ਕਰਨ ਦੀ ਕੋਸ਼ਿਸ਼ ਕਰਦੇ। ਹਾਂਜੀ
ਕਿਉਂਕਿ ਇਹ ਜਦੋਂ ਇੱਕ ਸੀਨ ਕੱਟਿਆ ਜਾਂਦਾ ਸੀਗਾ, ਪਰਦਾ ਬੰਦ ਹੁੰਦਾ ਸੀਗਾ, ਤੇ ਸਰੋਤਿਆਂ ਦੇ ਚਿਹਰਿਆਂ ਤੇ ਇਹ ਹੁੰਦਾ ਸੀ ਕਿ ਹੁਣ ਕੀ ਆਊਗਾ ਅੱਗੇ।
ਹਾਂਜੀ ਹਾਂਜੀ, ਇੰਤ ਇੰਤਜ਼ਾਰ ਰਹਿੰਦਾ ਸੀਗਾ ਵੀ ਉਹ ਸਕਿੱਟ ਸਾਨੂੰ ਕੋਈ ਦਿਖਾਉਣ, ਕੋਈ ਆਪਦੀ ਕਲਾਕਾਰੀ।
ਪਰ ਸੋਸ਼ਲ ਮੀਡੀਆ ਨੇ ਇਹ ਚੀਜ਼ਾਂ ਨੂੰ ਬਹੁਤ ਖੋਲ੍ਹਿਆ, ਮੋਬਾਈਲਾਂ ਨੇ ਇਹ ਚੀਜ਼ਾਂ ਨੂੰ ਬਹੁਤ ਸਾਨੂੰ
ਖੋਲ੍ਹਿਆ ਜੀ, ਖੋਲ੍ਹਿਆ ਜੀ,
ਖੋਲ੍ਹਿਆ ਜੀ।
ਖੋਲ੍ਹਿਆ।
ਦੁੱਖ ਹੁੰਦਾ।
ਹਾਂਜੀ ਹਾਂਜੀ ਹਾਂਜੀ
ਸੁਮਨ ਕੁਮਾਰ ਬੱਲੀ ਜੀ ਸਾਡੇ ਨਾਲ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ।
ਹਾਂਜੀ।
ਸੁਮਨ ਜੀ, ਬੜੇ ਵਧੀਆ ਸਮੇਂ ਦੇ ਵਿੱਚ ਕਲਾਕਾਰੀ ਦਿਖਾਈ ਤੁਸੀਂ, ਅਸੀਂ ਖੁਦ ਦੇਖ ਕੇ ਹੈਰਾਨ ਹੈ ਉਸ ਸਮੇਂ ਦੇ ਬੜੇ, ਕਿਉਂਕਿ ਐਂਟਰਟੇਨਮੈਂਟ ਦਾ ਸਾਧਨ ਨਹੀਂ ਹੁੰਦਾ ਸੀ ਕੋਈ ਉਦੋਂ।
ਜੀ। ਠੀਕ ਹੈ ਜੀ।
ਟੀਵੀ ਤੇ ਕਦੇ ਕੋਈ ਪ੍ਰੋਗਰਾਮ ਆਉਂਦਾ ਹਫ਼ਤੇ ਬਾਅਦ, ਉਹਦਾ ਇੰਤਜ਼ਾਰ ਹੁੰਦਾ ਸੀ।
ਠੀਕ ਹੈ ਜੀ।
ਪਰ ਜਦੋਂ ਰਾਮਲੀਲਾ ਸ਼ੁਰੂ ਹੋਣੀ ਹੁੰਦੀ ਸੀਗੀ ਤਾਂ ਛੇਤੀ ਛੇਤੀ ਰੋਟੀ ਖਾ ਕੇ ਐਂ ਹੁੰਦਾ ਸੀ ਜਾ ਕੇ ਮੂਹਰੇ ਬੈਠੀਏ।
ਠੀਕ ਹੈ ਜੀ।
ਤੇ ਸੁਮਨ ਕੁਮਾਰ ਜੀ, ਉਦੋਂ ਦੀਆਂ ਯਾਦਾਂ ਕੁਛ ਸਾਡੇ ਨਾਲ ਸਾਂਝੀਆਂ ਕਰਿਓ।
ਯਾਦਾਂ ਦਾ ਬਹੁਤ ਹੈ ਜੀ। ਪੀੜ੍ਹੀਆਂ ਦੇ ਲ- ਲੋਕ ਪੀੜ੍ਹੀਆਂ ਲਿਆਉਂਦੇ ਸੀ ਘਰੋਂ,
ਬਿਲਕੁਲ ਸਹੀ ਹੈ,
ਉਹਨਾਂ 'ਤੇ ਬਹਿ ਜਾਂਦੇ ਸੀ ਆ ਕੇ, ਪਹਿਲਾਂ ਆ ਕੇ ਰੋਟੀ ਛੇਤੀ ਪਕਾ ਲੈਣੀ, ਰੋਟੀ ਖਾ ਕੇ ਫਿਰ ਪੀੜ੍ਹੀਆਂ ਡਾਹ ਕੇ ਬਹਿ ਜਾਣਾ ਮੂਹਰੇ ਆ ਕੇ, ਜਿੱਥੇ ਵੀ ਰਾਮਲੀਲਾ ਹੁੰਦੀ ਸੀ।
ਬਿਲਕੁਲ। ਹੂੰ ਹੂੰ ਬਿਲਕੁਲ
ਸਕਿੱਟਾਂ ਅਸੀਂ ਕਰਦੇ ਸੀਗੇ, ਸਾਡੇ ਤੋਂ ਸੀਨੀਅਰ ਵੀ ਬਹੁਤ ਸੀਗੇ, ਸ਼ਿਵ ਕੁਮਾਰ ਜੀ ਸ਼ਰਮਾ ਡਾਕੀਆ ਜੀ ਦੇ, ਉਹ ਸਾਡੇ 'ਚ ਰਹੀ ਰਹੇ ਹੁਣ, ਅਤੇ ਉਹਨਾਂ ਨੇ ਬਹੁਤ ਵਧੀਆ ਮਤਲਬ ਸਕਿੱਟਾਂ ਕੀਤੀਆਂ।
ਜੀ ਜੀ, ਹਾਂ, ਜੀ।
ਪਰਸੂਰਾਮ ਦਾ ਰੋਲ ਕਰਦੇ।
ਪਰਸ਼ੂਰਾਮ ਦਾ ਰੋਲ ਕਰਦੇ ਰਹੇ ਹੈ ਉਹ।
ਸੂਰਜ ਪੰਜ
ਸੂਰਜਭਾਨ ਛਾਬੜਾ ਜੀ।
ਜੀ।
ਓਮੀ।
ਉਮੀ, ਹਾਂ, ਉਮੀ ਹੁੰਦਾ ਸੀ।
ਉਮੀ ਹੁੰਦਾ ਸੀ ਬੜਾ।
ਓਮੀ ਦਾ ਆਵਾਜ਼ ਸੁਣ ਕੇ ਲੋਕ ਹੱਸ ਪੈਂਦੇ ਸੀ।
ਬਿਲਕੁਲ, ਉਹਨਾਂ ਦਾ ਰੋਲ ਵੀ ਤੇ ਉਹਨਾਂ ਦੀ ਜਿਹੜੇ ਡਾਇਲੋਗ ਡਿਲੀਵਰੀ ਸੀ, ਉਹ ਚੀਜ਼ਾਂ ਅੱਜ ਦੇ ਮੈਂ ਕਹਿੰਦਾ ਕੋਈ ਵਧੀਆ ਡਾਇਰੈਕਟਰ ਨਹੀਂ ਕਰਾ ਸਕਦੇ ਸੀ ਜਿਹੜੇ ਉਹ ਕਲਾਕਾਰਾਂ ਨੇ ਸਟੇਜਾਂ ਨਿਭਾਈਆਂ।
ਹਾਂਜੀ।
ਤੇ ਇਕੱਠ ਬੜਾ ਹੁੰਦਾ ਸੀ,
ਹਾਂਜੀ ਹਾਂਜੀ।
ਮੰਡੀ ਦਾ ਸਹਿਯੋਗ ਵੀ ਬਹੁਤ ਹੁੰਦਾ,
ਉਸ ਸਹਿਯੋਗ ਵੀ ਰਿਹਾ,
ਮੰਡੀ ਦੇ
ਬਹੁਤ ਹੁਣ ਵੀ ਹੈਗਾ ਜੀ।
ਹੁਣ ਵੀ ਹੈ, ਚੰਗੀ ਗੱਲ।
ਮੰਡੀ ਦਾ ਸਹਿਯੋਗ ਬਹੁਤ ਹੈ ਸਰ।
ਕਿਉਂਕਿ ਇਹ ਇਹੋ ਜਿਹੇ ਜਿਹੜੇ ਵੀ ਤਿਉਹਾਰ ਮਨਾਏ ਜਾਂਦੇ ਆ, ਜਿਹੜੇ ਸਾਂਝੇ ਤਿਉਹਾਰ ਹੈ, ਉਹਦੇ ਲਈ ਇਹ ਸਹਿਯੋਗ ਬਣਦਾ ਵੀ ਹੈ।
ਹਾਂਜੀ।
ਜੇਕਰ ਇਹ ਚੀਜ਼ਾਂ ਨੂੰ ਅਲੋਪ ਕਰ ਦਿੱਤਾ ਜਾਵੇ, ਦੋ ਚਾਰ ਸਾਲ ਨਾ ਹੋਏ, ਤਾਂ ਸਾਡੀ ਆਉਣ ਵਾਲੀ ਪੀੜ੍ਹੀ ਹੈ ਇਹ ਇਤਿਹਾਸ ਨੂੰ ਭੁੱਲ ਜੂਗੀ।
ਨਹੀਂ, ਮੰਡੀ ਸਹਿਯੋਗ ਵੀ ਇਸੇ ਕਾਰਨ ਹੀ ਦੇ ਰਿਹਾ ਵੀ ਇਹ ਪਿੱਛੇ ਨਾ ਹਟ ਜਾਣ।
ਬਿਲਕੁਲ
ਸਾਡਾ ਮੋਢੇ ਨਾਲ ਪੂਰਾ ਮੋਢਾ ਜੋੜ ਕੇ ਮੰਡੀ ਦੇ ਲੋਕ ਸਾਡੇ ਨਾਲ ਖੜ੍ਹੇ ਆ। ਜਦੋਂ ਅਸੀਂ ਕਿਸੇ ਨੂੰ ਮਿਲਦੇ ਹਾਂ, ਸਾਨੂੰ ਉਹ ਐਂ ਪੁੱਛਦੇ ਆ ਵੀ ਤੁਹਾਨੂੰ ਕੋਈ ਭਾਈ ਕਿਸੇ ਚੀਜ਼ ਦੀ ਲੋੜ ਹੈ ਤਾਂ ਸਾਨੂੰ ਦੱਸੋ, ਤੁਸੀਂ ਇਕੱਲੇ ਨਾ ਮਹਿਸੂਸ ਕਰਿਓ।
ਬਿਲਕੁਲ। ਇਸ ਵਾਰ ਜਿਹੜਾ dussehra ਗਰਾਊਂਡ ਭੁੱਚੋ ਮੰਡੀ ਦੇ ਵਿੱਚ ਕਿਹੜੀ ਤਰੀਕ ਹੈ, ਕਦੋਂ, ਜਾਣੀ ਕਿ ਟਾਈਮ ਸਾਡੇ ਸਰੋਤਿਆਂ ਨੂੰ ਜ਼ਰੂਰ ਦੱਸੋ ਤਾਂ ਕਿ ਉਹ ਇਸ
ਦੋ ਅਕਤੂਬਰ ਦਾ ਜੀ dussehra ਜੀ।
ਦੋ ਅਕਤੂਬਰ
ਹਾਂਜੀ, ਦਿਨ ਹੈਗਾ ਵੀਰਵਾਰ ਜੀ।
ਦਿਨ ਵੀਰਵਾਰ।
ਮਹਾਤਮਾ ਗਾਂਧੀ ਦਾ ਉਦੋਂ ਜਨਮ ਦਿਨ ਹੈ।
ਜੀ
ਉਹਨਾਂ ਨੇ ਫੇਸਬੁੱਕ 'ਤੇ ਦਿਖਾਇਆ ਜੀ ਉਹਨਾਂ ਨੇ ਵੀ ਕਹਿੰਦੇ ਬੇਟਾ ਵੀ ਤੇਰਾ ਬਰਥਡੇ ਆ ਉਦੋਂ।
ਜੀ।
ਉਹ ਕਹਿੰਦਾ ਮੈਂ ਬੇਟਾ ਕਿੱਥੇ ਲੱਗਿਆ ਤੁਹਾਡਾ, ਰਾਵਣ ਨੇ ਉਹਨੂੰ ਕਿਹਾ।
ਹੂੰ ਜੀ
ਉਹ ਕਹਿੰਦਾ ਬੇਟਾ ਮੈਂ ਇੱਕ ਦਿਨ ਲੱਗਿਆ, ਮਹਾਤਮਾ ਗਾਂਧੀ ਕਹਿੰਦਾ ਮੈਂ ਤਾਂ ਉਹਦਾ ਪਤਾ ਨਹੀਂ ਕਦੋਂ ਜੁਗੋ ਜੁਗਾਂ ਦੀ ਚੱਲਦੀ ਆ ਰਹੀ ਹੈ ਇਹ ਰੀਤ।
ਜੀ। ਬਿਲਕੁਲ ਬਿਲਕੁਲ। ਸੋ dussehra ਗਰਾਊਂਡ ਦੇ ਵਿੱਚ ਭੁੱਚੋ ਮੰਡੀ ਦੇ ਦੋ ਤਰੀਕ ਨੂੰ ਇੱਕ ਬਹੁਤ ਵੱਡਾ ਜਿਹੜਾ ਇਹ ਇਤਿਹਾਸਕ ਦਿਨ ਮਨਾਇਆ ਜਾਏਗਾ। ਪੁਤਲੇ ਆ ਜਿਹੜੇ ਉਹ ਬਣਾਏ ਗਏ ਨੇ, ਬਣ ਰਹੇ ਨੇ, ਹਜੇ ਤਿਆਰ ਹੋਈ ਜਾਂਦੇ ਨੇ, ਤਾਂ ਉਸ ਦਿਨ ਇਹ ਪੁਤਲੇ ਉਸ ਗਰਾਊਂਡ ਦੇ ਵਿੱਚ ਤਿਆਰ ਹੋ ਜਾਣਗੇ, ਜਿੱਥੇ ਇੱਕ ਕਲਾਕਾਰ ਲਈ ਮੈਂ ਅਕਸਰ ਹੀ ਗੱਲ ਕਰਦਾ ਹੁੰਦਾ, ਸੁਮਨ ਜੀ, ਤੁਸੀਂ ਖੁਦ ਹੱਥੀਂ ਤਿਆਰ ਕੀਤੇ ਆ।
ਜੀ।
ਉਸ ਦਿਨ ਪਰੰਪਰਾ ਹੈ ਜੋ ਇਹਨਾਂ ਨੂੰ ਜਲਾਉਣ ਦੀ, ਜਦੋਂ ਅਗਨੀ ਭੇਂਟ ਕੀਤਾ ਜਾਂਦਾ ਹੈ, ਇੱਕ ਕਲਾਕਾਰ ਦੇ ਦਿਲ ਵਿੱਚ ਜਿਹੜੀ ਪੰਦਰਾਂ ਵੀਹ ਦਿਨਾਂ ਦੀ ਮਿਹਨਤ ਹੈ ਉਹ ਇੱਕ ਮਿੰਟ 'ਚ ਅਗਨ ਭੇਂਟ ਹੋ ਜਾਂਦੀ ਹੈ।
ਹਾਂਜੀ। ਹਾਂਜੀ, ਠੀਕ ਹੈ ਜੀ।
ਤੇ ਇੱਕ ਬਤੌਰ ਆਰਟਿਸਟ, ਬਤੌਰ ਤੁਸੀਂ ਇਹ ਮੇਕਰ, ਜੇ ਇਹਨੂੰ ਕਿਸ ਤਰ੍ਹਾਂ ਮਹਿਸੂਸ ਕਰਦੇ ਹੁੰਦੇ ਹੋ ਉਸ ਟਾਈਮ ਤੇ ਮਿਹਨਤ ਜਦੋਂ ਤੁਹਾਡੀ?
ਮਿਹਨਤ ਤਾਂ ਹੈਗੀ ਹੈ ਜੀ, ਬਹੁਤ ਹੁੰਦੀ ਹੈ ਸਾਡੀ।
ਜੀ
ਪੰਦਰਾਂ ਵੀਹ ਦਿਨ ਲੱਗਦੇ ਸਾਨੂੰ, ਵੀਹ ਦਿਨ ਲੱਗਦੇ ਆ ਘੱਟੋ ਘੱਟ।
ਬਿਲਕੁਲ। ਜੀ।
ਅਤੇ
ਇਹ ਬਣਾਉਣ ਵੇਲੇ ਹੀ ਕਲਾਕਾਰ ਨੂੰ ਪਤਾ ਹੈ ਵੀ ਇਹਨਾਂ ਨੂੰ ਇਹਨੂੰ ਅਗਨੀ ਭੇਟ ਕਰਨਾ ਹੀ ਪਊਗਾ ਜੀ।
ਜੀ। ਜਿਵੇਂ ਇਨਸਾਨ ਦੁਨੀਆ ਤੇ ਆਉਂਦਾ ਹੈ,
ਹਾਂਜੀ ਹਾਂਜੀ।
ਉਹਨੇ ਜਾਣਾ ਹੀ ਹੈ ਜੀ।
ਉਹਨੇ ਜਾਣਾ ਹੈ, ਉਹ ਨਿਸ਼ਚਿਤ ਹੈ,
ਉਹਨੇ ਜਾਣਾ, ਹਾਂਜੀ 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 ਹਾਂਜੀ
ਹਾਂਜੀ।
ਸਮਾਂ ਔਰ ਸਥਾਨ ਨਿਸ਼ਚਿਤ ਹੋਇਆ ਹੋਇਆ ਹੁੰਦਾ ਹੈ।
ਹਾਂਜੀ। ਸਥਾਨ ਨਿਸ਼ਚਿਤ ਹੈ। ਹਾਂਜੀ, ਹੋਇਆ।
ਚਲੋ, ਜੋ ਪਰੰਪਰਾ ਹੈ ਉਹ ਤੁਸੀਂ ਬ- ਬਾਖੂਬੀ ਨਾਲ ਨਿਭਾ ਰਹੇ ਹੋ। ਉਮੀਦ ਕਰਦਾ ਹਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਵੀ ਇਸ ਨਾਲ ਜੋੜ ਕੇ ਲੈ ਕੇ ਚੱਲੋਗੇ। ਅ, ਅ, ਆਉਣ ਵਾਲੇ ਸਮੇਂ ਦੇ ਵਿੱਚ ਭੁੱਚੋ ਮੰਡੀ ਦੇ ਵਿੱਚ ਅ, ਰਾਮਲੀਲਾ ਹੈ ਜਿਹੜੀ ਉਹ ਸ਼ੁਰੂ ਹੋਵੇ, ਉਹਦੇ ਲਈ ਅਸੀਂ ਭੁੱਚੋ ਮੰਡੀ ਨਿਵਾਸੀਆਂ ਨੂੰ ਅਪੀਲ ਕਰਾਂਗੇ ਕਿ ਬਣਦਾ ਸਹਿਯੋਗ ਦਿਓ। ਔਰ ਕਲਾਕਾਰ ਜ- ਬਹੁਤ ਨੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਕਲਾਕਾਰੀ ਦਿਖਾ ਰਹੇ ਨੇ। ਅ, ਸਾਡੇ ਇਤਿਹਾਸ ਨਾਲ, ਸਾਡੇ ਜੋ ਪਰੰਪਰਾ ਹੈ ਉਹਨਾਂ ਨਾਲ ਜੁੜ ਕੇ ਕਲਾਕਾਰੀ ਦਿਖਾਈ ਜਾਵੇ ਤਾਂ ਕਿ ਉਹ ਮਰਿਆਦਾ ਜਿਹੜੀ ਉਹ ਅੱਗੋਂ ਪਹੁੰਚਦੀ ਕਰ ਸਕੀਏ ਅਸੀਂ। ਸੋ ਤਦ ਤੱਕ ਲਈ ਇਜਾਜ਼ਤ, ਦੋ ਅਕਤੂਬਰ ਨੂੰ dussehra ਗਰਾਊਂਡ ਭੁੱਚੋ ਮੰਡੀ ਵਿਖੇ ਆਪਾਂ ਫਿਰ ਮਿਲਾਂਗੇ। ਸਾਰੇ ਦੋਸਤਾਂ ਨੂੰ ਅਪੀਲ ਹੈ, ਤੁਸੀਂ ਪਹੁੰਚੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।